ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਤਰੀਕੇ ਦੀਆਂ ਸਵੀਟ ਕੋਰਨ ਦੀ ਰੈਸਪੀਜ਼ ਬਣਾ ਕੇ ਤਿਆਰ ਕਰਾਂਗੇ। ਇਸ ਵਿੱਚ ਇੱਕ ਆਪਾਂ ਮਸਾਲਾ ਸਵੀਟ ਕੋਰਨ ਬਣਾ ਕੇ ਤਿਆਰ ਕਰਾਂਗੇ ਤੇ ਇੱਕ ਆਪਾਂ ਸਵੀਟ ਕੋਰਨ ਚਾਟ ਬਣਾ ਕੇ ਤਿਆਰ ਕਰਾਂਗੇ। ਇਹ ਚਾਟ ਬਹੁਤ ਹੀ ਚਟਪਟੀ ਕਰਾਰੀ ਬਣ ਕੇ ਤਿਆਰ ਹੋਏਗੀ। ਸਵੀਟ ਕੋਰਨ ਚਾਟ ਦੇ ਲਈ ਮੈਂ ਇੱਕ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ ਲਿਆ ਹੈ। ਓਨਾ ਕੁ ਪਾਣੀ ਲੈ ਲਵਾਂਗੇ ਜਿੰਨੇ ਕੁ ਪਾਣੀ 'ਚ ਸਵੀਟ ਕੋਰਨ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣ। ਇੱਕ ਚਮਚ ਨਮਕ ਪਾਵਾਂਗੇ। ਸ਼ੁਰੂ ਵਿੱਚ ਨਮਕ ਪਾਵਾਂਗੇ ਤਾਂ ਕਿ ਸਵੀਟ ਕੋਰਨ ਫਿੱਕੇ ਨਾ ਲੱਗਣ। ਵਧੀਆ ਕਲਰ ਦੇ ਲਈ ਇੱਕ ਚਮਚ ਹਲਦੀ ਪਾਵਾਂਗੇ। ਪਾਣੀ ਨੂੰ ਇਸੇ ਤਰੀਕੇ ਨਾਲ ਥੋੜ੍ਹੀ ਦੇਰ ਗਰਮ ਕਰ ਲਵਾਂਗੇ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਸਵੀਟ ਕੋਰਨ ਪਾਵਾਂਗੇ। ਮੈਂ ਇੱਕ ਕੌਲੀ ਸਵੀਟ ਕੋਰਨ ਲਈ ਹੈ। ਸਵੀਟ ਕੋਰਨ ਨੂੰ ਪਾਣੀ ਦੇ ਵਿੱਚ ਪਾਵਾਂਗੇ। ਜੇ ਆਪਣੇ ਕੋਲ ਫਰੈਸ਼ ਸਵੀਟ ਕੋਰਨ ਹੋਵੇ ਤਾਂ ਆਪਾਂ ਫਰੈਸ਼ ਲੈ ਲਵਾਂਗੇ। ਜੇ ਆਪਣੇ ਕੋਲ ਫਰੋਜ਼ਨ ਸਵੀਟ ਕੋਰਨ ਹੋਵੇ ਤਾਂ ਆਪਾਂ ਫਰੋਜ਼ਨ ਸਵੀਟ ਕੋਰਨ ਲੈ ਲਵਾਂਗੇ। ਜੇਕਰ ਕਈ ਵਾਰ ਆਪਣੇ ਕੋਲ ਛੱਲੀ ਹੁੰਦੀ ਹੈ ਤਾਂ ਛੱਲੀ ਨੂੰ ਛਿੱਲ ਕੇ ਉਸਦੇ ਦਾਣਿਆਂ ਨੂੰ ਲੈ ਕੇ ਆਪਾਂ ਬਣਾ ਸਕਦੇ ਹਾਂ ਸਵੀਟ ਕੋਰਨ ਚਾਟ। ਜੇਕਰ ਆਪਾਂ ਮੌਸਮ ਵਾਲੀ ਫਰੈਸ਼ ਛੱਲੀ ਲਵਾਂਗੇ ਜੀ, ਤਾਂ ਫਰੋਜ਼ਨ ਦੇ ਮੁਕਾਬਲੇ ਉਸਦੇ ਦਾਣੇ ਜਲਦੀ ਪੱਕ ਕੇ ਤਿਆਰ ਹੋਣਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਤੇ ਹੁਣ ਆਪਾਂ ਸਵੀਟ ਕੋਰਨ ਨੂੰ 15 ਕੁ ਮਿੰਟਾਂ ਦੇ ਲਈ ਢੱਕ ਕੇ ਪਕਾ ਲਵਾਂਗੇ। ਵਿੱਚ ਵਿੱਚ ਇੱਕ ਦੋ ਵਾਰ ਦੇਖ ਲਵਾਂਗੇ ਕਿ ਕੋਰਨ ਚੰਗੀ ਤਰ੍ਹਾਂ ਬੋਇਲ ਹੋ ਰਹੀ ਹੈ ਤੇ ਵਾਪਸ ਢੱਕ ਦੇਵਾਂਗੇ। ਹੁਣ ਆਪਾਂ ਵੇਖ ਲੈਂਦੇ ਹਾਂ, ਇਸ ਤਰੀਕੇ ਨਾਲ ਪੱਕ ਕੇ ਕੋਰਨ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਦੀ ਮਸਾਲਾ ਸਵੀਟ ਕੋਰਨ ਬਣਾ ਲਵਾਂਗੇ। ਮੈਂ ਇੱਕ ਬਾਊਲ ਲਈ ਹੈ, ਬਾਊਲ ਦੇ ਵਿੱਚ ਬਟਰ ਪਾਵਾਂਗੇ ਤੇ ਗਰਮ-ਗਰਮ ਸਵੀਟ ਕੋਰਨ ਪਾਵਾਂਗੇ। ਗਰਮ-ਗਰਮ ਸਵੀਟ ਕੋਰਨ ਪਾਉਣ ਦੇ ਨਾਲ ਬਟਰ ਜਲਦੀ ਪਿਘਲ ਜਾਏਗਾ ਤੇ ਮਸਾਲੇ ਚੰਗੀ ਤਰ੍ਹਾਂ ਕੋਟ ਹੋ ਜਾਣਗੇ ਸਵੀਟ ਕੋਰਨ ਉੱਪਰ। ਇੱਕ ਚਮਚ ਨਮਕ ਪਾਵਾਂਗੇ, ਚਾਟ ਮਸਾਲਾ ਪਾਵਾਂਗੇ ਇੱਕ ਚਮਚ, ਇੱਕ ਚਮਚ ਗਰਮ ਮਸਾਲਾ ਪਾਵਾਂਗੇ, ਇੱਕ ਚਮਚ ਬਲੈਕ ਪੇਪਰ ਪਾਵਾਂਗੇ। ਮਿਕਸ ਕਰ ਲਵਾਂਗੇ ਚਮਚ ਨਾਲ ਕੋਰਨ ਨੂੰ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਕੋਟ ਹੋ ਜਾਣ ਕੋਰਨ ਉੱਪਰ।
ਮਿਕਸ ਕਰਨ ਤੋਂ ਬਾਅਦ ਅੱਧੇ ਨਿੰਬੂ ਦਾ ਰਸ ਪਾਵਾਂਗੇ। ਇਹ ਜੋ ਆਪਾਂ ਚਾਟ ਤਿਆਰ ਕੀਤੀ ਹੈ ਜੀ, ਇਸ ਨੂੰ ਆਪਾਂ ਘੱਟ ਤਿੱਖਾ ਤਿਆਰ ਕੀਤਾ। ਇਸ ਨੂੰ ਬੱਚੇ ਬੜੇ ਆਰਾਮ ਦੇ ਨਾਲ ਖਾ ਸਕਦੇ ਨੇ। ਨਿੰਬੂ ਦਾ ਰਸ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਸਵੀਟ ਕੋਰਨ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ, ਆਪਾਂ ਇਸ ਨੂੰ ਇੱਕ ਕੱਪ ਦੇ ਵਿੱਚ ਕੱਢ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਸਾਨੂੰ ਸਪੋਰਟ ਕਰੋ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਤੇ ਹੁਣ ਆਪਾਂ ਸਾਰੀ ਸਵੀਟ ਕੋਰਨ ਨੂੰ ਇੱਕ ਕੱਪ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਟੇਸਟੀ ਚਾਟ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਆਪਾਂ ਸਵੀਟ ਕੋਰਨ ਚਾਟ ਬਣਾਵਾਂਗੇ। ਉਸ ਦੇ ਲਈ ਇੱਕ ਬਾਊਲ ਲਈ ਹੈ ਮੈਂ। ਬਾਊਲ ਦੇ ਵਿੱਚ ਆਪਾਂ ਬਟਰ ਪਾਵਾਂਗੇ ਇੱਕ ਚਮਚ ਤੇ ਗਰਮ ਗਰਮ ਸਵੀਟ ਕੋਰਨ ਪਾਵਾਂਗੇ। ਸਵੀਟ ਕੋਰਨ ਗਰਮ ਹੀ ਹੋਣੀ ਚਾਹੀਦੀ ਹੈ। ਇੱਕ ਚਮਚ ਬਲੈਕ ਸਾਲਟ ਪਾਵਾਂਗੇ ਸਵੀਟ ਕੋਰਨ ਦੇ ਵਿੱਚ। ਇਹ ਚਾਟ ਬਹੁਤ ਹੀ ਚਟਪਟੀ ਕਰਾਰੀ ਬਣ ਕੇ ਤਿਆਰ ਹੋਏਗੀ ਜੀ। ਇੱਕ ਚਮਚ ਚਾਟ ਮਸਾਲਾ ਪਾਵਾਂਗੇ। ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਇੱਕ ਟਮਾਟਰ ਪਾਵਾਂਗੇ ਬਰੀਕ ਕੱਟਿਆ ਹੋਇਆ। ਹਰਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ। ਇੱਕ ਹਰੀ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਇੱਕ ਚਮਚ ਚਿੱਲੀ ਫਲੇਕਸ ਪਾਵਾਂਗੇ। ਇੱਥੇ ਆਪਾਂ ਓਰੀਗੈਨੋ ਵੀ ਪਾ ਸਕਦੇ ਹਾਂ ਜੀ। ਇੱਕ ਛੋਟਾ ਪੈਕਟ ਟੋਮੈਟੋ ਸੌਸ ਪਾਵਾਂਗੇ। ਇੱਕ ਚਮਚ ਹਰੇ ਧਨੀਏ ਵਾਲੀ ਚਟਨੀ ਪਾਵਾਂਗੇ। ਇਸ ਦੀ ਫੁੱਲ ਵੀਡੀਓ ਅਸੀਂ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਚਟਪਟੀ ਚਾਟ ਬਣ ਕੇ ਤਿਆਰ ਹੋਏਗੀ ਜੀ। ਜੇ ਆਪਾਂ ਤਿੱਖਾ ਜ਼ਿਆਦਾ ਪਸੰਦ ਕਰਦੇ ਹਾਂ ਤਾਂ ਆਪਾਂ 2 ਚਮਚ ਗ੍ਰੀਨ ਸੌਸ ਪਾ ਸਕਦੇ ਹਾਂ ਜੀ। ਇਸ ਦੇ ਵਿੱਚ ਆਪਾਂ 1 ਚਮਚ ਗ੍ਰੀਨ ਸੌਸ ਪਾਈ ਹੈ। ਇਸ ਤਰੀਕੇ ਦੇ ਨਾਲ ਆਪਾਂ ਘਰ ਵਿੱਚ ਹੀ ਸਟਰੀਟ ਸਟਾਈਲ ਸਵੀਟ ਕੋਰਨ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਦੇਖੋ ਜੀ, ਬਹੁਤ ਹੀ ਵਧੀਆ ਚਾਟ ਬਣ ਕੇ ਤਿਆਰ ਹੋ ਗਈ ਹੈ। ਬਰੀਕ ਭੁਜੀਆ ਪਾਵਾਂਗੇ ਆਪਾਂ। ਆਪਾਂ ਇਸ ਦੇ ਵਿੱਚ ਚਿਪਸ ਵੀ ਐਡ ਕਰ ਸਕਦੇ ਹਾਂ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਕ੍ਰਿਸਪੀ ਤੇ ਕਰਾਰੀ ਚਟਪਟੀ ਚਾਟ ਬਣ ਕੇ ਤਿਆਰ ਹੋਏਗੀ ਜੀ। ਇਹ ਚਾਟ ਸਭ ਨੂੰ ਬਹੁਤ ਹੀ ਪਸੰਦ ਆਏਗੀ। ਤੁਸੀਂ ਇਸ ਤਰੀਕੇ ਨਾਲ ਚਾਟ ਬਣਾ ਕੇ ਤੇ ਖਾ ਕੇ ਦੇਖਿਓ ਜੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਹੁਣ ਆਪਾਂ ਇਸ ਚਾਟ ਨੂੰ ਵੀ ਕੱਪ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਆਪਾਂ ਸਟਰੀਟ ਸਟਾਈਲ corn chaat ਨੂੰ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ, ਉਹ ਵੀ ਬੜੀ ਆਸਾਨੀ ਦੇ ਨਾਲ। ਤੇ ਹੁਣ ਆਪਾਂ ਇਸ ਚਾਟ ਨੂੰ ਸਰਵ ਕਰ ਲਵਾਂਗੇ। ਚਮਚ ਲਗਾਵਾਂਗੇ, ਨਿੰਬੂ ਦੀ ਸਲਾਈਸ ਲਗਾਵਾਂਗੇ ਤੇ ਚਾਟ ਤਿਆਰ ਹੋ ਚੁੱਕੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਚਾਟ ਬਣ ਕੇ ਤਿਆਰ ਹੋਏਗੀ।